Mohali ਦੇ Phase 7 ਵਿਖੇ ਨਗਰ ਨਿਗਮ ਦੇ Mayor ਅਮਰਜੀਤ ਸਿੰਘ Jeeti Sidhu ਨੇ ਪਾਣੀ ਦੀ ਸਪਲਾਈ ਲਈ ਪਾਈ ਜਾ ਰਹੀ ਪਾਈਪ ਵਿਛਾਉਣ ਦਾ ਕੰਮ ਟੱਕ ਲਗਾ ਕੇ ਸ਼ੁਰੂ ਕੀਤਾ। ਇਸ ਪ੍ਰੋਜੈਕਟ ਤੇ ਕਰੀਬ 5 ਲੱਖ ਰੁਪਏ ਦੀ ਲਾਗਤ ਆਵੇਗੀ। ਉੱਥੇ ਹੀ ਵਾਰਡ 11 ਦੀ ਕੌਂਸਲਰ ਅਨੁਰਾਧਾ ਆਨੰਦ ਤੇ ਸਮਾਜ ਸੇਵੀ ਜਤਿੰਦਰ ਆਨੰਦ ਨੇ ਪ੍ਰੋਜੈਕਟ ਸ਼ੁਰੂ ਕਰਨ ਲਈ Mayor ਅਮਰਜੀਤ ਸਿੰਘ Jeeti Sidhu ਦਾ ਧੰਨਵਾਦ ਕੀਤਾ।
ਇਹਦੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇੱਥੋਂ ਦੀ ਲੌਂਗ ਪੈਂਡਿੰਗ ਡਿਮਾਂਡ ਸੀ। ਅੱਗੇ ਗਰਮੀ ਦਾ ਮੌਸਮ ਆ ਰਿਹਾ ਹੈ ਤੇ ਪਾਣੀ ਦੀ ਬਹੁਤ ਜ਼ਿਆਦਾ ਲੋੜ ਪੈਣੀ ਹੈ। ਸੋ ਸਾਰੇ ਸੀਨੀਅਰ ਸਿਟੀਜ਼ਨ ਇੱਥੇ ਰਹਿੰਦੇ ਹੈਗੇ ਆ ਤੇ ਹਰ ਇੱਕ ਨੂੰ ਇਹ ਸੀਗਾ ਕਿ ਜੀ ਪਾਣੀ ਦਾ ਜਿਹੜਾ ਪ੍ਰੈਸ਼ਰ ਸਾਨੂੰ ਬਹੁਤ ਘੱਟ ਆਉਂਦਾ ਹੈਗਾ, ਤੇ ਉਹ ਜਿਹੜੀ ਲੌਂਗ ਪੈਂਡਿੰਗ ਡਿਮਾਂਡ ਸੀ, ਉਹਨੂੰ ਅੱਜ ਪੂਰਾ ਕਰਦੇ ਹੋਏ ਅਸੀਂ ਪਬਲਿਕ ਹੈਲਥ ਦਾ ਆਸਰਾ ਸਹਿਯੋਗ ਲੈਂਦੇ ਹੋਏ ਜਿਹੜਾ ਕੰਮ ਹੈ, 5 ਲੱਖ ਰੁਪਏ ਦਾ ਕੰਮ ਹੈਗਾ। ਔਰ ਮੈਂ ਸਮਝਦਾ ਹਾਂ ਕਿ ਬਈ ਜਿਹੜੀ ਵੀ ਸਮੱਸਿਆ ਪਹਿਲਾਂ ਆ ਚੁੱਕੀ ਆ, ਉਹ ਆ ਚੁੱਕੀ ਆ, ਬਟ ਜਿਹੜੀ ਅਗਲੀ ਸਮੱਸਿਆ ਕੋਈ ਨਹੀਂ ਆਊਗੀ। ਔਰ ਜੋ ਵੀ ਇੱਥੇ ਮਤਲਬ ਕੋਈ ਇਹਦਾ ਇੰਨੇ ਦਾ ਕੰਮ ਹੈਗਾ, ਬਟ ਜੇ ਕੋਈ ਹੋਰ ਵੀ ਲੋੜ ਪਊਗੀ, ਅਸੀਂ ਉਹ ਵੀ ਪੂਰੀ ਕਰਕੇ ਦੇਵਾਂਗੇ। ਇਹਦੇ ਵਿੱਚ 1 ਤੋਂ ਲੈ ਕੇ 200 ਤੱਕ ਤੇ ਅੱਗੇ 800 ਨੰਬਰਾਂ ਤੱਕ ਜਿਹੜਾ ਪਾਣੀ ਦੀ ਜਿਹੜੀ ਸਪਲਾਈ ਆ, ਉਹ ਬਿਲਕੁਲ ਰੈਗੂਲਰ ਰਹੂਗੀ, ਬਿਲਕੁਲ ਵੀ ਕੋਈ ਪਾਣੀ ਦੀ ਸਮੱਸਿਆ ਨਹੀਂ ਆਊ।
ਅੱਛਾ Mayor ਸਾਹਿਬ, Mohali ਦੇ ਵਿੱਚ ਕਿੰਨੇ MGD ਪਾਣੀ ਹੁਣ ਆ ਰਿਹਾ ਕਜੌਲੀ ਵਾਟਰ ਵਰਕਸ ਤੋਂ, ਜਾਂ ਹੁਣ ਤੁਹਾਨੂੰ ਲੱਗਦਾ ਕਿ ਸ਼ਹਿਰ ਦੇ ਵਿੱਚ ਹਲੇ ਹੋਰ ਪਾਣੀ ਦੀ ਜਿਹੜੀ ਆ ਜ਼ਰੂਰਤ ਹੈ?
ਦੇਖੋ, ਜਦੋਂ ਸਿੱਧੂ ਸਾਹਿਬ ਇੱਥੋਂ MLA ਸੀਗੇ, ਮਿਨਿਸਟਰ ਸੀਗੇ, ਉਸ ਟਾਈਮ ਜਿਹੜੀ ਪਾਣੀ ਦੀ ਸਪਲਾਈ ਸੀ Mohali ਨੂੰ ਬਹੁਤ ਘੱਟ ਸੀਗੀ ਔਰ ਉਹਨਾਂ ਨੇ ਮੈਂ ਸਮਝਦਾ ਕਿ ਤਿੰਨ ਗੁਣਾ ਜਿਹੜੀ ਸਪਲਾਈ ਸੀ ਪਾਣੀ ਦੀ ਕਰ ਦਿੱਤੀ ਸੀਗੀ। ਔਰ ਉਹ ਤੋਂ ਇਲਾਵਾ ਉਹ ਤੋਂ ਬਾਅਦ 'ਚ ਕਈ ਜਗ੍ਹਾ 'ਤੇ Mohali ਦੇ ਵਿੱਚ ਨਹਿਰੀ ਪਾਣੀ ਨਹੀਂ ਸੀ ਮਿਲਦਾ, ਜਿਵੇਂ 76 ਤੋਂ 80 ਨੂੰ ਨਹੀਂ ਸੀ ਮਿਲਦਾ ਹੈਗਾ, ਸੁਹਾਣੇ ਨੂੰ ਨਹੀਂ ਸੀ ਮਿਲਦਾ। ਕੁਛ Mohali ਦੇ ਪੁਰਾਣੇ ਫੇਸ ਵੀ ਸੀਗੇ ਜਿਹਨਾਂ ਦੇ ਵਿੱਚ ਪਾਣੀ ਦੀ ਸਪਲਾਈ ਨਹੀਂ ਸੀਗੀ ਨਹਿਰੀ। ਔਰ ਉਸ ਤੋਂ ਬਾਅਦ ਸਾਰੇ ਪਾਸੇ ਨਹਿਰੀ ਜਿਹੜੀ ਸਪਲਾਈ ਪਾਣੀ ਦੀ ਆ ਚੁੱਕੀ ਆ। ਜਿਹੜਾ ਪਾਣੀ ਨਹਿਰ ਦਾ ਪਾਣੀ ਆ, ਉਹ ਸਿਹਤ ਵਾਸਤੇ ਵੀ ਚੰਗਾ ਹੈ ਔਰ ਜਿਹੜਾ ਸਾਡਾ ਧਰਤੀ ਦਾ ਪਾਣੀ ਵੀ ਬਚਦਾ। ਸਭ ਤੋਂ ਵੱਡੀ ਗੱਲ ਤਾਂ ਹੈ ਕਿ ਧਰਤੀ ਦਾ ਪਾਣੀ ਹਾਲਾਂਕਿ ਚੰਗਾ ਨਹੀਂ ਹੈ, ਬਟ ਬਚਦਾ ਵੀ ਹੈ ਔਰ ਸਾਨੂੰ ਚੰਗਾ ਪਾਣੀ ਪੀਣ ਵਾਸਤੇ ਮਿਲਦਾ। ਨਹਿਰ ਦਾ ਪਾਣੀ ਹੈ, ਉਹ ਜੜੀਆਂ ਬੂਟੀਆਂ ਵਾਲਾ ਪਾਣੀ ਹੈ। ਔਰ ਉਹ ਸਿੱਧੂ ਸਾਹਿਬ ਨੇ ਉਸ ਟਾਈਮ ਕਰਵਾ ਕੇ ਕਜੌਲੀ ਤੋਂ ਜਿਹੜਾ ਪਾਣੀ ਸੀਗਾ, ਉਹ ਸਰਵਿਸ ਜਿਹੜੀ ਸਪਲਾਈ ਸੀ ਵਧਾਈ ਸੀਗੀ। ਤੇ ਜਿਹੜਾ ਹੁਣ ਮੈਨੂੰ ਨਹੀਂ ਲੱਗਦਾ ਕਿ ਕਿਸੇ ਪਾਸੇ ਕੋਈ ਪਾਣੀ ਦੀ ਸਮੱਸਿਆ ਆਊਗੀ ਔਰ ਹਮੇਸ਼ਾ ਹਰ ਇੱਕ ਬੰਦੇ ਨੂੰ ਜਿਹੜੀ ਜਿੰਨੀ ਲੋੜ ਆ, ਉਹ ਪਾਣੀ ਪੂਰਾ ਮਿਲੂਗਾ।
ਅੱਛਾ Mayor ਸਾਹਿਬ, ਜਿਹੜਾ ਪਾਣੀ ਵਾਲਾ ਤੁਸੀਂ ਸਮੱਸਿਆ ਕਿਤੇ ਕਹਿੰਦੇ ਹੋ ਹੱਲ ਹੋ ਗਈ ਹੈ, ਇੱਕ ਵੱਡੀ ਜਿਹੜੀ ਦਿੱਕਤ ਆ ਜਿਹੜੀਆਂ ਤਾਰਾਂ ਨੇ ਜਿਹੜੀਆਂ, ਕਿਉਂਕਿ ਅੰਡਰਗਰਾਉਂਡ ਦੀ ਪਹਿਲਾਂ ਗੱਲ ਚੱਲੀ ਸੀ, ਪਹਿਲਾਂ MP fund ਤੋਂ ਵੀ ਆਈਆਂ ਸੀ ਵੀ ਅੰਡਰਗਰਾਉਂਡ ਤਾਰਾਂ ਪਈਆਂ, ਪਰ ਹਲੇ ਵੀ ਤਾਰਾਂ ਦਾ ਜਾਲ ਵਿਛਿਆ। ਅੱਗੇ ਗਰਮੀਆਂ ਸੀਜ਼ਨ ਆ, ਅੱਗ ਦੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ ਨੇ, ਕਈ ਜਗ੍ਹਾ ਤਾਂ ਫਾਇਰ ਬ੍ਰਿਗੇਡ ਨਹੀਂ ਪਹੁੰਚੀ।
ਦੇਖੋ ਜੀ, ਗੱਲ ਇਹ ਹੈਗੀ ਆ ਵੀ ਸਰਕਾਰ ਬੜੀ ਮਾੜੀ ਸਰਕਾਰ ਪੰਜਾਬ ਦੇ ਵਿੱਚ ਹੈਗੀ ਆ ਜਿਹੜੀ ਆਮ ਆਦਮੀ ਪਾਰਟੀ ਦੀ ਆ। ਉਹ ਲੋਕਾਂ ਨੂੰ ਉਹਨਾਂ ਨੇ ਕੋਈ ਗਲਤ ਵਾਅਦੇ ਕਰਕੇ, ਝੂਠੇ ਲਾਰੇ ਲਾ ਕੇ ਸਰਕਾਰ ਪੰਜਾਬ ਵਿੱਚ ਆਈ ਹੋਈ ਆ। ਉਹਨਾਂ ਦਾ ਕੋਈ ਵਿਜ਼ਨ ਨਹੀਂ ਹੈਗਾ, ਉਹਨਾਂ ਦੀ ਕੋਈ ਪਾਲਿਸੀ ਨਹੀਂ ਹੈਗੀ। ਸਾਡੀ ਕੋਸ਼ਿਸ਼ ਸੀਗੀ ਪਹਿਲਾਂ ਵੀ ਅਸੀਂ ਜਦੋਂ ਵੀ ਮਤਲਬ ਜਿਵੇਂ ਜੇ ਰਿਪੀਟ ਸਰਕਾਰ ਕਰ ਜਾਂਦੀ ਔਰ ਅਸੀਂ 100% Mohali ਜਿਹੜੀ ਇਲੈਕਟ੍ਰੀਸਿਟੀ ਹੈਗੀ ਆ, ਇਹ ਅੰਡਰਗਰਾਉਂਡ ਕਰਨੀ ਸੀਗੀ ਔਰ ਤੁਹਾਨੂੰ ਦੇਖਣ ਨੂੰ ਨਹੀਂ ਸੀ ਮਿਲਣੀ ਕਿ ਬਾਹਰ ਕੋਈ ਪੋਲ ਹੈਗਾ। ਉਹਦੇ ਨਾਲ ਸਾਡੀ ਪਾਰਕਿੰਗ ਵੀ ਵੱਧਦੀ, ਐਕਸੀਡੈਂਟ ਵੀ ਘਟਦੇ। ਔਰ ਮੈਂ ਸਮਝਦਾ ਕਿ ਜਿਹੜੀਆਂ ਬਾਰ-ਬਾਰ ਬਿਜਲੀ ਦੇ ਕੱਟ ਲੱਗਦੇ ਆ ਜਾਂ ਕਿ ਤਾਰਾਂ ਟੁੱਟ ਗਈਆਂ, ਖੰਭੇ ਗਿਰ ਗਏ, ਕਾਰਾਂ ਟੁੱਟ ਗਈਆਂ, ਕਈ ਵਾਰੀ ਬੱਚਿਆਂ ਉੱਪਰ ਗਿਰ ਗਏ ਜਾਂ ਕੋਈ ਉਹ ਬਜ਼ੁਰਗਾਂ ਉੱਪਰ ਗਿਰ ਗਏ, ਉਹ ਚੀਜ਼ਾਂ ਜਿਹੜੀਆਂ ਘਟਨਾ ਉਹ ਬਹੁਤ ਘਟਣੀਆਂ ਸੀਗੀਆਂ ਔਰ ਬਿਲਕੁਲ ਇਹੋ ਜਿਹੀ ਦਿੱਕਤ ਨਹੀਂ ਸੀ ਆਉਣੀ। ਔਰ ਉਹ ਹੁਣ ਸਰਕਾਰ ਕਰਕੇ ਜਿਹੜੇ ਫੰਡਸ ਦੀ ਮੈਂ ਸਮਝਦਾ ਕਿ ਘੱਟ ਤੋਂ ਘੱਟ 200-300 ਕਰੋੜ ਰੁਪਇਆ ਇਹਦੇ ਵਾਸਤੇ ਚਾਹੀਦਾ ਹੋਊਗਾ ਪੂਰੀ ਮੋਹਾਲੀ ਵਾਸਤੇ, ਤਾਂ ਉਹ ਮੈਨੂੰ ਨਹੀਂ ਲੱਗਦਾ ਵੀ ਇਹ ਦੇ ਪਾਉਣਗੇ। ਅਤੇ ਜਦੋਂ ਆਪਣੀ ਸਰਕਾਰ ਅੱਗੇ ਜਿਵੇਂ ਹੁਣ ਹਾਲਾਤ ਬਣੇ ਹੋਏ ਨੇ, ਮਾਹੌਲ ਬਣਿਆ ਹੋਇਆ, ਹਰ ਇੱਕ ਦੇ ਮੂੰਹ 'ਤੇ ਆਵਾਜ਼ ਹੈ ਕਿ ਅੱਗੇ ਕਾਂਗਰਸ ਪਾਰਟੀ ਸਰਕਾਰ ਪੰਜਾਬ 'ਚ ਬਣਨੀ ਆ ਔਰ ਮੈਂ ਸਮਝਦਾ ਕਿ ਸਰਕਾਰ ਕਾਂਗਰਸ ਪਾਰਟੀ ਦੀ ਬਣੂਗੀ ਔਰ ਜੋ ਵਾਅਦੇ ਅਧੂਰੇ ਨੇ ਉਹ ਅਸੀਂ ਪੂਰੇ ਕਰਕੇ ਦੇਵਾਂਗੇ। ਇਹਨਾਂ ਤੋਂ ਸਾਨੂੰ ਕੋਈ ਆਸ ਨਹੀਂ ਹੈ।
ਠੀਕ ਹੈ। ਤੁਹਾਨੂੰ ਲੱਗਦਾ ਕਿੰਨਾ ਕੁ ਫਾਇਦਾ ਹੋਣ ਵਾਲਾ ਗਰਮੀਆਂ ਦੇ ਵਿੱਚ?
ਭਾਜੀ, ਪਿਛਲੇ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਡਿਮਾਂਡ ਸੀ ਇਹ ਜਿਹੜੀ ਸੀਗੀ ਔਰ ਸਾਡੇ ਮੇਅਰ ਸਾਹਿਬ ਨੇ, ਮੈਂ ਧੰਨਵਾਦ ਕਰਾਂਗਾ ਮੇਅਰ ਸਾਹਿਬ ਦਾ ਕਿ ਇਹਨਾਂ ਨੇ ਸਾਡੀ ਇਸ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਇਸ 'ਤੇ ਅਮਲੀ ਜਾਮਾ ਪਾਇਆ। ਤੇ ਇਹ ਡਿਮਾਂਡ ਜਿਹੜੀ ਹੈਗੀ ਹੈ, 1 ਤੋਂ ਲੈ ਕੇ 200 ਨੰਬਰ ਜਿਹੜੇ ਹੈਗੇ ਆ, ਚਾਵਲਾ ਨਰਸਿੰਗ ਹੋਮ ਦੀ ਬੈਕ ਵਾਲੀ ਰੋ ਹੋ ਗਈ, ਜੇਪੀ ਡਾਕਟਰ ਸਾਹਿਬ ਦੀ ਜਿਹੜੀ ਬੈਕ ਵਾਲੀ ਰੋ ਹੋ ਗਈ ਉੱਧਰਲੇ ਪਾਸੇ, ਜਾਂ 800 ਨੰਬਰਾਂ 'ਚ ਇਸ ਚੀਜ਼ ਦਾ ਬੜਾ ਫਾਇਦਾ ਹੋਏਗਾ, ਕਿਉਂਕਿ ਗਰਮੀਆਂ 'ਚ ਜ਼ਿਆਦਾ ਕਰਕੇ ਜਿਹੜੀ ਕੰਪਲੇਂਟ ਆਉਂਦੀਆਂ, ਪਾਣੀ ਪ੍ਰੈਸ਼ਰ ਨੂੰ ਲੈ ਕੇ ਆਉਂਦੀਆਂ। ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੋਏਗਾ ਔਰ ਮੈਂ ਇਸ ਲਈ ਤਹਿ ਦਿਲ ਤੋਂ ਧੰਨਵਾਦ ਹਾਂ ਆਪਣੇ ਕਾਰਪੋਰੇਸ਼ਨ ਦਾ ਔਰ ਸਾਡੇ ਮੇਅਰ ਸਾਹਿਬ ਦਾ, ਜਿਨ੍ਹਾਂ ਨੇ ਇਸ ਗੱਲ ਨੂੰ ਟੋਪ ਪ੍ਰਾਇਓਰਟੀ ਤੇ ਕਰਕੇ ਕਰਾਇਆ।
ਜੀ ਸਰ।
ਮੈਮ, ਕੀ ਕਹਿਣਾ ਚਾਹੋਗੇ? ਤੁਹਾਡਾ ਵਾਰਡ ਆ, ਤੁਸੀਂ ਮੌਜੂਦਾ ਕਾਉਂਸਲਰ ਹੋ, ਲਗਾਤਾਰ ਤੁਸੀਂ ਦਾਅਵੇ ਕਰਦੇ ਹੋ ਕਿ ਵਿਕਾਸ ਕੰਮ ਸ਼ੁਰੂ ਨੇ, ਇਹਦੇ ਨਾਲ ਕਿੰਨਾ ਫਾਇਦਾ ਹੋਣ ਵਾਲਾ ਗਰਮੀਆਂ ਨੂੰ?
ਭਾਜੀ ਦਾ ਮੇਅਰ ਸਾਹਿਬ ਨੇ ਔਰ ਆਨੰਦ ਸਾਹਿਬ ਨੇ ਦੱਸਿਆ ਕਿ ਇਹ ਪੈਂਡਿੰਗ ਸੀ, ਬੜੀ ਸਾਡੀ ਪ੍ਰੋਬਲਮ ਹੈ ਲਈ ਜਿਹੜੀ 1 ਤੋਂ 200 ਨੰਬਰਾਂ ਦੇ ਵਿੱਚ ਔਰ 800 ਵਿੱਚ। ਇਹ ਜਦੋਂ ਦੇ ਅਸੀਂ ਕੌਂਸਲਰ ਬਣੇ ਆ, ਤਦ ਦੀ ਉਹਨਾਂ ਦੀ, ਉਸ ਤੋਂ ਪਹਿਲਾਂ ਦੀ ਵੀ ਇਹਨਾਂ ਦੀ ਸੀਗੀ, ਇਹ ਡਿਮਾਂਡ ਸੀਗੀ। ਉਸ ਤੋਂ ਬਾਅਦ ਵੀ ਅਸੀਂ ਵੀ ਉਹਨੂੰ ਪੂਰਾ ਕਰਦੇ ਕਰਦੇ 3-4 ਸਾਲ ਸਾਨੂੰ ਵੀ ਲੱਗ ਗਏ ਸੀ। ਫਿਰ ਵੀ ਅਸੀਂ ਮੇਅਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਆਪਣੇ ਡਿਪਟੀ ਮੇਅਰ ਸਾਹਿਬ ਦਾ ਵੀ, ਜਿਨ੍ਹਾਂ ਨੇ, ਸੀਨੀਅਰ ਡਿਪਟੀ ਮੇਅਰ ਸਾਹਿਬ ਦਾ ਵੀ, ਜਿਨ੍ਹਾਂ ਨੇ ਸਾਡੇ ਇੱਕ ਮੰਗ ਨੂੰ ਪੂਰਾ ਕੀਤਾ। ਤੇ ਮੈਂ ਸਭ ਦਾ ਧੰਨਵਾਦ ਕਰਦੀ ਹਾਂ ਕਿ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਦਾ ਵੀ। ਔਰ ਇਹ ਸਭ 1 ਤੋਂ 200 ਵਿੱਚ ਜਿਹੜੀ ਇਹ ਪ੍ਰੋਬਲਮ ਹੈ, ਹੁਣ ਕਾਫੀ ਹੱਦ ਤੱਕ ਸੋਲਵ ਹੋਏਗੀ, 800 ਨੰਬਰਾਂ 'ਚ ਵੀ ਸੋਲਵ ਹੋਏਗੀ। ਇਹ ਪਾਈਪਲਾਈਨ ਦਾ ਕੰਮ ਜਿਹੜਾ ਸਾਡੇ ਜੇਈ ਸਾਹਿਬ ਜਿਹੜੇ ਵਾਟਰ ਵਰਕਸ ਦੇ ਹੈਗੇ ਆ, ਉਹਨਾਂ ਨੇ ਵੀ ਪੂਰੀ ਮਿਹਨਤ ਕੀਤੀ ਹੈ, ਜਿਹਨੂੰ ਇਸ ਕੰਮ ਨੂੰ ਸਿਰੇ ਚਾੜਿਆ।